ਸ਼੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਕੈਲੀਫੋਰਨੀਆ ਦਾ ਚਾਲੀਵਾਂ ਸਥਾਪਨਾ ਦਿਵਸ ਉਨੱਤੀ ਜੂਨ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪੂਰੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਸ਼੍ਰੀ ਅਖੰਡ ਪਾਠ ਸਾਹਿਬ ਸਤਾਈ ਜੂਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਸਵੇਰੇ ਦਸ ਵਜੇ ਆਰੰਭ ਹੋਣਗੇ। ਦੂਜੇ ਦਿਨ ਸ਼ਨੀਵਾਰ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਸਵੇਰੇ ਗਿਆਰਾਂ ਵਜੇ ਹੋਵੇਗੀ। ਇਸ ਉਪਰੰਤ ਸ਼ਾਮ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਕੀਰਤਨ ਦੀਵਾਨ ਸਜਾਏ ਜਾਣਗੇ ਅਤੇ ਦਿਨ ਐਤਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣ ਉਪਰੰਤ ਕੀਰਤਨ ਦੀਵਾਨ ਸਜਣਗੇ, ਜਿਸ ਵਿੱਚ ਭਾਈ ਸਾਹਿਬ ਭਾਈ ਕਪੂਰ ਸਿੰਘ ਖੰਨੇ ਵਾਲੇ ਅਤੇ ਗਿਆਨੀ ਬਲਵਿੰਦਰ ਸਿੰਘ ਦਾ ਜਥਾ ਸ਼ਬਦ ਗਾਇਨ ਕਰੇਗਾ। ਇਸੇ ਦੌਰਾਨ ਉਨੱਤੀ ਜੂਨ ਨੂੰ ਮੈਡੀਕਲ ਕੈਂਪ ਸਵੇਰੇ ਦਸ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਲੱਗੇਗਾ। ਇੱਥੇ ਵਰਣਨਯੋਗ ਹੈ ਕਿ ਭਾਰਤ ਤੋਂ ਬਾਹਰ ਸਭ ਤੋਂ ਪਹਿਲਾਂ ਫਿਜੀ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਗੁਰੂ ਘਰ ਸਥਾਪਿਤ ਕੀਤਾ ਗਿਆ ਸੀ। ਇਸ ਉਪਰੰਤ ਇੰਗਲੈਂਡ ਵਿੱਚ ਸਥਾਪਿਤ ਹੋਇਆ ਅਤੇ ਇਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਕੈਲੀਫੋਰਨੀਆ ਦੋ ਜੂਨ ਉੱਨੀ ਸੌ ਪਚਾਸੀ ਨੂੰ ਸਥਾਪਿਤ ਹੋਇਆ, ਜੋ ਉੱਤਰੀ ਅਮਰੀਕਾ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਪਹਿਲਾ ਗੁਰੂ ਘਰ ਹੈ। ਸਮੂਹ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਪਿਆਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਸ ਇਤਿਹਾਸਕ ਦਿਹਾੜੇ ਤੇ ਆਪ ਅਤੇ ਆਪਣੇ ਪਰਿਵਾਰਾਂ ਸਮੇਤ ਗੁਰੂ ਘਰ ਹਾਜ਼ਰੀਆਂ ਲਗਵਾ ਕੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਦਾਰਾ ਦੇਸ਼ ਦੁਆਬਾ ਤੇ ਅਦਾਰਾ ਅੰਬੇਦਕਰ ਟਾਈਮ ਵੱਲੋਂ ਸਮੂਹ ਗੁਰੂ ਪਿਆਰੀ ਸਾਧ ਸੰਗਤ ਅਤੇ ਸ੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਦੀ ਪ੍ਰਬੰਧਕ ਕਮੇਟੀ ਨੂੰ ਸ੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਦੇ ਚਾਲੀਵੇਂ ਸਥਾਪਨਾ ਦਿਵਸ ਮਨਾਏ ਜਾਣ ਦੀਆਂ ਲੱਖ ਲੱਖ ਮੁਬਾਰਕਾਂ।
ਸੁਸ਼ਾਂਤ ਸਿੰਘ ਰਾਜਪੂਤ ਅਜਿਹਾ ਕਲਾਕਾਰ ਸੀ ਜਿਸ ਨੇ ਬੜੇ ਘੱਟ ਸਮੇਂ ਦੇ ਵਿੱਚ ਫਿਲਮੀ ਦੁਨੀਆ ਦੇ ਵਿੱਚ ਆਪਣਾ ਨਾਂ ਬਣਾ ਲਿਆ। ਸੁਸ਼ਾਂਤ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਸੀਰੀਅਲ ਤੋਂ ਕੀਤੀ। ਉਸ ਦਾ ਪਹਿਲਾ ਸ਼ੋਅ ਸਟਾਰ ਪਲੱਸ ਤੇ ਰੋਮਾਂਟਿਕ ਡਰਾਮਾ ਕਿਸ ਦੇਸ਼ ਮੇਂ ਹੈ ਮੇਰਾ ਦਿਲ ਦੋ ਹਜ਼ਾਰ ਅੱਠ ਵਿੱਚ ਆਇਆ ਸੀ। ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਫਿਰ ਪਵਿੱਤਰ ਰਿਸ਼ਤਾ ਦੋ ਹਜ਼ਾਰ ਨੌਂ ਤੋਂ ਦੋ ਹਜ਼ਾਰ ਗਿਆਰਾਂ ਤੱਕ ਆਇਆ, ਜਿਸ ਵਿੱਚ ਇਸ ਦੀ ਮੁੱਖ ਭੂਮਿਕਾ ਸੀ। ਇਸ ਭੂਮਿਕਾ ਨੂੰ ਪਸੰਦ ਕੀਤਾ ਗਿਆ ਤੇ ਫਿਲਮੀ ਦੁਨੀਆ ਦੇ ਵਿੱਚ, ਟੈਲੀਵਿਜ਼ਨ ਦੀ ਦੁਨੀਆ ਦੇ ਵਿੱਚ ਉਸ ਦਾ ਨਾਮ ਹੋ ਗਿਆ। ਦੋ ਹਜ਼ਾਰ ਤੇਰਾਂ ਵਿੱਚ ਆਈ ਫਿਲਮ ਕਿਆ ਪੋ ਛੇ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਦੇ ਬਾਅਦ ਸ਼ੁੱਧ ਦੇਸੀ ਰੋਮਾਂਸ, ਪੀਕੇ, ਡਿਟੈਕਟਿਵ ਬਯੋਮਕੇਸ਼ ਬਖਸ਼ੀ। ਦੋ ਹਜ਼ਾਰ ਸੋਲਾਂ ਵਿੱਚ film M S Dhoni the untold story ਵਿੱਚ ਉਸਨੇ ਮਹਿੰਦਰ ਸਿੰਘ ਧੋਨੀ ਦੀ ਮੁੱਖ ਭੂਮਿਕਾ ਨਿਭਾਈ। ਇਸ ਭੂਮਿਕਾ ਨੂੰ ਬਹੁਤ ਪਸੰਦ ਕੀਤਾ ਗਿਆ। ਉਹ ਐਕਟਿੰਗ ਦੇ ਇਲਾਵਾ ਸਮਾਜ ਦੇ ਕੰਮਾਂ ਵਿੱਚ ਵੀ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਨ। ਚੌਦਾਂ ਜੂਨ ਦੋ ਹਜ਼ਾਰ ਵੀਹ ਨੂੰ ਸੁਸ਼ਾਂਤ ਦੀ ਮੌਤ ਹੋ ਗਈ। ਬੜੇ ਘੱਟ ਸਮੇਂ ਦੇ ਵਿੱਚ ਸੁਸ਼ਾਂਤ ਨੇ ਪ੍ਰਸਿੱਧੀ ਹਾਸਲ ਕੀਤੀ ਹੈ। ਸੁਸ਼ਾਂਤ ਦਾ ਜਨਮ ਪਟਨਾ ਦੇ ਕ੍ਰਿਸ਼ਨਾ ਕੁਮਾਰ ਸਿੰਘ ਅਤੇ ਊਸ਼ਾ ਸਿੰਘ ਦੇ ਘਰ ਹੋਇਆ। ਉਸ ਦੇ ਪਿਤਾ ਇੱਕ ਤਕਨੀਕੀ ਅਧਿਕਾਰੀ ਹਨ ਅਤੇ ਪਟਨਾ 'ਚ ਬਿਹਾਰ ਰਾਜ ਹੱਥਕਰਘਾ ਨਿਗਮ ਵਿੱਚ ਕੰਮ ਕਰਦੇ ਹਨ। ਉਹ ਆਪਣੇ ਪੰਜ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ ਅਤੇ ਪਿਆਰ ਨਾਲ ਉਸ ਨੂੰ ਗੁਲਸ਼ਨ ਕਿਹਾ ਜਾਂਦਾ ਸੀ। ਸੁਸ਼ਾਂਤ ਦੀ ਮਾਂ ਦੇ ਦੇਹਾਂਤ ਦੇ ਬਾਅਦ ਪੂਰਾ ਪਰਿਵਾਰ ਕਾਫੀ ਵਿਖਰ ਗਿਆ ਅਤੇ ਪਟਨਾ ਤੋਂ ਦਿੱਲੀ ਆ ਕੇ ਵਸ ਗਿਆ। ਸੁਸ਼ਾਂਤ ਨੇ ਆਪਣੀ ਸਕੂਲ ਦੀ ਸਿੱਖਿਆ ਸੇਂਟ ਕਰੰਸ ਹਾਈ ਸਕੂਲ ਅਤੇ ਦਿੱਲੀ ਦੇ ਕੁਲਾਚੀ ਹੰਸਰਾਜ ਮਾਡਲ ਸਕੂਲ ਤੋਂ ਪ੍ਰਾਪਤ ਕੀਤੀ। ਉਹ ਇੱਕ ਵਧੀਆ ਖਿਡਾਰੀ ਵੀ ਸਨ। ਥੀਏਟਰ ਨਾਲ ਪਹਿਲਾਂ ਹੀ ਉਸ ਦਾ ਲਗਾਅ ਰਿਹਾ ਹੈ। ਸੁਸ਼ਾਂਤ ਨੇ ਕਈ ਮੁਲਾਕਾਤਾਂ ਵਿੱਚ ਕਿਹਾ ਕਿ ਉਸ ਦੇ ਸ਼ੁਰੂਆਤ ਦੌਰ ਵਿੱਚ ਕਾਫੀ ਮੁਸ਼ਕਲਾਂ ਸਨ, ਲੇਕਿਨ ਹੌਲੀ-ਹੌਲੀ ਇਹ ਘਟਦੀਆਂ ਗਈਆਂ। ਇੰਜੀਨੀਅਰਿੰਗ ਦੀ ਪੜ੍ਹਾਈ ਕਰਦੇ ਸਮੇਂ ਵੀ ਕਾਲਜ ਵਿੱਚੋਂ ਹਟ ਗਏ ਅਤੇ ਸ਼ਿਆਮਕ ਡਾਵਰ ਦੀ ਅਕੈਡਮੀ ਵਿੱਚ ਦਾਖਲਾ ਲੈ ਲਿਆ। ਇਸ ਮੌਕੇ ਤੇ ਉਸਨੇ ਡਾਂਸ ਸਿੱਖਿਆ। ਇਸੇ ਮੌਕੇ ਤੇ ਉਹ ਬੇਰੀ ਜੌਨ ਦੀ ਨਾਟਕ ਮੰਡਲੀ ਵਿੱਚ ਸ਼ਾਮਲ ਹੋ ਗਏ, ਜਿੱਥੋਂ ਉਸਨੇ ਫਿਲਮੀ ਦੁਨੀਆ ਦੀਆਂ ਬਰੀਕੀਆਂ ਸਿੱਖੀਆਂ ਅਤੇ ਹਰ ਇੱਕ ਪੱਖ ਨੂੰ ਜਾਣਿਆ ਕਿ ਫਿਲਮੀ ਦੁਨੀਆ ਦੇ ਵਿੱਚ ਆਉਣ ਦੇ ਲਈ ਕਿਸ-ਕਿਸ ਚੀਜ਼ ਦੀ ਜ਼ਰੂਰਤ ਹੈ। ਕਿਸ ਦੇਸ਼ ਮੇਂ ਹੈ ਮੇਰਾ ਦਿਲ, ਪਵਿੱਤਰ ਰਿਸ਼ਤਾ, ਜਰਾ ਨੱਚ ਕੇ ਦਿਖਾ, ਝਲਕ ਦਿਖਲਾ ਜਾ ਆਦਿ ਪ੍ਰੋਗਰਾਮ ਉਸ ਦੇ ਟੀਵੀ ਤੇ ਬਹੁਤ ਹਿੱਟ ਰਹੇ ਹਨ। ਇਹਨਾਂ ਨੂੰ ਬਹੁਤ ਪਸੰਦ ਕੀਤਾ ਗਿਆ ਤੇ ਘਰ ਘਰ ਦੀ ਪਸੰਦ ਬਣ ਗਿਆ। ਦੋ ਹਜ਼ਾਰ ਉੱਨੀ ਵਿੱਚ ਛਿਛੋਰੇ, ਦੋ ਹਜ਼ਾਰ ਵੀਹ ਵਿੱਚ ਆਖਰੀ ਫਿਲਮ ਦਿਲ ਬੇਚਾਰਾ ਸੀ। ਇਸ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਹੀ ਸੁਸ਼ਾਂਤ ਦੀ ਮੌਤ ਹੋ ਗਈ ਸੀ। ਸੁਸ਼ਾਂਤ ਦੀ ਮੌਤ ਨੂੰ ਲੈ ਕੇ ਕਾਫੀ ਚਰਚਾ ਰਹੀ ਹੈ।
ਉਹ ਮੁੰਬਈ ਦੇ ਬਾਂਦਰਾ ਸਥਿਤ ਆਪਣੇ ਘਰ ਵਿੱਚ ਮ੍ਰਿਤਕ ਪਾਇਆ ਗਿਆ। ਸ਼ੁਰੂ ਵਿੱਚ ਮੌਤ ਦਾ ਕਾਰਨ ਆਤਮ ਹੱਤਿਆ ਦੱਸਿਆ ਗਿਆ ਹੈ, ਕਿਉਂਕਿ ਪਿਛਲੇ ਛੇ ਮਹੀਨੇ ਤੋਂ ਉਹ ਕਾਫੀ ਡਿਪਰੈਸ਼ਨ ਵਿੱਚ ਸੀ। ਮੁੰਬਈ ਪੁਲਿਸ ਨੇ ਉਸ ਦੀ ਮੌਤ ਦੇ ਬਾਅਦ ਜਾਂਚ ਸ਼ੁਰੂ ਕੀਤੀ ਅਤੇ ਕਈ ਲੋਕਾਂ ਤੋਂ ਪੁੱਛਗਿੱਛ ਕੀਤੀ। ਪੋਸਟਮਾਰਟਮ ਦੇ ਵਿੱਚ ਸਾਹ ਘੁੱਟਣ ਨਾਲ ਮੌਤ ਦਾ ਕਾਰਨ ਦੱਸਿਆ ਗਿਆ। ਮੌਤ ਦੇ ਬਾਅਦ ਪਰਿਵਾਰਕ ਮੈਂਬਰਾਂ ਨੇ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ। ਹਾਲਾਂਕਿ ਮਹਾਰਾਸ਼ਟਰ ਸਰਕਾਰ ਨੇ ਸੀਬੀਆਈ ਜਾਂਚ ਤੋਂ ਸਾਫ਼ ਇਨਕਾਰ ਕਰ ਦਿੱਤਾ। ਫਿਰ ਮੌਤ ਦੇ ਲਗਭਗ ਡੇਢ ਮਹੀਨੇ ਬਾਅਦ ਅਠਾਈ ਜੁਲਾਈ ਨੂੰ ਉਸ ਦੇ ਪਿਤਾ ਕੇ ਕੇ ਸਿੰਘ ਨੇ ਪਟਨਾ ਦੇ ਇੱਕ ਥਾਣੇ ਵਿੱਚ ਸੁਸ਼ਾਂਤ ਦੀ ਕਥਿਤ ਮਹਿਲਾ ਮਿੱਤਰ ਅਤੇ ਪੰਜ ਹੋਰ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ। ਫਿਰ ਧੋਖਾਧੜੀ ਅਤੇ ਆਤਮ ਹੱਤਿਆ ਦੇ ਲਈ ਉਕਸਾਉਣ ਦੇ ਲਈ ਦੋਸ਼ ਲਗਾਏ ਸਨ। ਪੰਜ ਅਗਸਤ ਦੀ ਸੁਪਰੀਮ ਕੋਰਟ ਵਿੱਚ ਇਸ ਮਾਮਲੇ ਦੀ ਸੁਣਵਾਈ ਵਿੱਚ ਤੁਸ਼ਾਰ ਮਹਿਤਾ ਦਾ ਕਹਿਣਾ ਹੈ ਕਿ ਕੇਂਦਰ ਨੇ ਬਿਹਾਰ ਸਰਕਾਰ ਦੀ ਸੀਬੀਆਈ ਦੀ ਜਾਂਚ ਸਿਫਾਰਿਸ਼ ਨੂੰ ਸਵੀਕਾਰ ਕਰ ਲਿਆ ਹੈ। ਫਿਰ ਸੀਬੀਆਈ ਨੇ ਛੇ ਅਗਸਤ ਨੂੰ ਕੇਂਦਰ ਤੋਂ ਸੂਚਨਾ ਮਿਲਣ ਤੇ ਬਾਅਦ ਰੀਆ ਚੱਕਰਵਰਤੀ ਸਮੇਤ ਛੇ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਕੇਸ ਦਰਜ ਕਰ ਦਿੱਤਾ। ਅੱਠ ਸਤੰਬਰ ਨੂੰ ਐਨਸੀਬੀ ਨੇ ਸੁਸ਼ਾਂਤ ਦੀ ਮੌਤ ਦੇ ਜਾਂਚ ਨਾਲ ਜੁੜੇ ਇੱਕ ਡਰੱਗ ਕੇਸ ਵਿੱਚ ਰੀਆ ਚੱਕਰਵਰਤੀ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਪਹਿਲਾਂ ਐਨਸੀਬੀ ਡਰੱਗ ਕੇਸ ਵਿੱਚ ਰੀਆ ਦੇ ਭਰਾ ਸ਼ੌਬਿਕ ਚੱਕਰਵਰਤੀ ਸਮੇਤ ਨੌਂ ਲੋਕਾਂ ਨੂੰ ਹਿਰਾਸਤ ਵਿੱਚ ਲੈ ਚੁੱਕੀ ਸੀ। ਤਿੰਨ ਅਕਤੂਬਰ ਨੂੰ ਸੀਬੀਆਈ ਦੁਆਰਾ ਜਾਂਚ ਵਿੱਚ ਸਹਿਯੋਗ ਦੇ ਲਈ ਗਠਿਤ ਕੀਤੀ ਗਈ ਏਮਜ਼ ਦਿੱਲੀ ਦੀ ਟੀਮ ਦੇ ਪ੍ਰਮੁੱਖ ਡਾਕਟਰ ਸੁਧੀਰ ਗੁਪਤਾ ਨੇ ਕਿਹਾ ਹੈ ਕਿ ਸੁਸ਼ਾਂਤ ਦੀ ਮੌਤ ਕਥਿਤ ਖੂਨ ਨਾ ਹੋ ਕੇ ਸਿਰਫ ਇੱਕ ਆਤਮ ਹੱਤਿਆ ਦਾ ਮਾਮਲਾ ਹੈ। ਸੁਸ਼ਾਂਤ ਦਾ ਪਰਿਵਾਰ ਅੱਜ ਵੀ ਆਪਣੇ ਬੇਟੇ ਨੂੰ ਯਾਦ ਕਰਦਾ ਹੈ। ਆਪਣੀ ਕਲੋਜ਼ਰ ਰਿਪੋਰਟ ਦੇ ਵਿੱਚ ਸੀਬੀਆਈ ਨੇ ਮੰਨਿਆ ਕਿ ਇਸ ਵਿੱਚ ਕੋਈ ਗੜਬੜੀ ਨਹੀਂ ਹੋਈ। ਇਹ ਵੀ ਦੋਸ਼ ਲਗਾਏ ਕਿ ਆਤਮ ਹੱਤਿਆ ਦੇ ਲਈ ਉਕਸਾਉਣ ਦੇ ਲਈ ਪੰਦਰਾਂ ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਵੀ ਇੱਕ ਸਾਹਮਣੇ ਆਇਆ ਸੀ। ਪੈਸਿਆਂ ਦੀ ਹੇਰਾਫੇਰੀ ਦਾ ਮਾਮਲਾ ਈਡੀ ਦੇ ਕੋਲ ਵੀ ਪੁੱਜਾ ਸੀ। ਲੇਕਿਨ ਇੱਕ ਸੀਨੀਅਰ ਸੀਬੀਆਈ ਅਧਿਕਾਰੀ ਦਾ ਕਹਿਣਾ ਹੈ ਕਿ ਫੋਰੈਂਸਿਕ ਸਬੂਤ, ਅਮਰੀਕਾ ਤੋਂ ਤਕਨੀਕੀ ਡਾਟਾ, ਮੈਡੀਕਲ ਟੀਮ ਦੀ ਰਾਏ ਅਤੇ ਸਾਰੇ ਸਬੰਧਤ ਵਿਅਕਤੀਆਂ ਤੋਂ ਪੁੱਛਗਿੱਛ ਦੇ ਬਾਅਦ ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਦੇ ਵਿੱਚ ਕੋਈ ਗੜਬੜੀ ਨਹੀਂ ਮਿਲੀ। ਯਾਨੀ ਕਿ ਇਹ ਮਾਮਲਾ ਆਤਮ ਹੱਤਿਆ ਦਾ ਹੈ, ਜਿਸ ਕਰਕੇ ਰੀਆ ਚੱਕਰਵਰਤੀ ਅਤੇ ਉਸਦੇ ਪਰਿਵਾਰ ਨੂੰ ਕਲੀਨ ਚਿੱਟ ਦਿੱਤੀ ਗਈ। ਫਿਰ ਮੁੰਬਈ, ਪਟਨਾ, ਹੈਦਰਾਬਾਦ, ਫਰੀਦਾਬਾਦ ਅਤੇ ਦਿੱਲੀ ਸਥਿਤ ਕਈ ਸ਼ਹਿਰਾਂ ਵਿੱਚ ਪੰਜ ਸਾਲ ਤੱਕ ਚੱਲੀ ਜਾਂਚ ਕਾਨੂੰਨੀ ਤੌਰ ਤੇ ਸਮਾਪਤ ਹੋ ਗਈ। ਸੁਸ਼ਾਂਤ ਦੇ ਪਰਿਵਾਰ ਦਾ ਕਹਿਣਾ ਹੈ ਕਿ ਅੱਜ ਵੀ ਉਹਨਾਂ ਨੂੰ ਆਪਣੇ ਬੇਟੇ ਦੀ ਯਾਦ ਆਉਂਦੀ ਹੈ, ਸਿਰਫ ਉਸ ਦੀਆਂ ਯਾਦਾਂ ਹਨ। ਆਪਣੇ ਬੇਟੇ ਦੇ ਸੀਰੀਅਲ, ਫਿਲਮਾਂ ਦੇਖ ਕੇ ਸਮਾਂ ਬਿਤਾਉਂਦੇ ਹਨ। ਆਪਣੇ ਬੇਟੇ ਦੀ ਫੋਟੋ ਦੇਖ ਕੇ ਅੱਜ ਵੀ ਉਹਨਾਂ ਦੀਆਂ ਅੱਖਾਂ ਭਰ ਆਉਂਦੀਆਂ ਹਨ।
ਸੁਸ਼ਾਂਤ ਸਿੰਘ ਰਾਜਪੂਤ ਨੇ ਜਿੰਨਾ ਵੀ ਫਿਲਮੀ ਦੁਨੀਆ ਦੇ ਵਿੱਚ ਕੰਮ ਕੀਤਾ ਹੈ, ਰਹਿੰਦੀ ਦੁਨੀਆ ਤੱਕ ਰਹੇਗਾ। ਜਿੱਥੇ ਉਹ ਵਧੀਆ ਕਲਾਕਾਰ ਸੀ, ਉੱਥੇ ਇੱਕ ਬਹੁਤ ਵਧੀਆ ਇਨਸਾਨ ਵੀ ਸੀ, ਜਿਸ ਕਰਕੇ ਉਹ ਸਮਾਜ ਭਲਾਈ ਦੇ ਕੰਮਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਿਹਾ ਹੈ। ਅਦਾਰਾ ਦੇਸ਼ ਦੁਆਬਾ ਸੁਸ਼ਾਂਤ ਸਿੰਘ ਰਾਜਪੂਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। Federation of Western India Cine Employees W F I C ਨੇ ਬਾਰਡਰ ਦੋ ਵਿੱਚ ਦਿਲਜੀਤ ਦੋਸਾਂਝ ਦੀ ਕਾਸਟਿੰਗ ਤੇ ਇਤਰਾਜ਼ ਜਤਾਇਆ ਹੈ। ਅਦਾਕਾਰ ਆਪਣੀ ਨਵੀਂ ਫਿਲਮ ਸਰਦਾਰ ਜੀ ਥ੍ਰੀ ਨੂੰ ਲੈ ਕੇ ਵਿਵਾਦਾਂ ਵਿੱਚ ਘਿਰਿਆ ਹੋਇਆ ਹੈ, ਜਿਸ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਅਮੀਰ ਸ਼ਾਮਲ ਹੈ। ਇਹ ਵਿਵਾਦ ਇਸ ਹਫ਼ਤੇ ਦੇ ਸ਼ੁਰੂ ਵਿੱਚ ਉਦੋਂ ਹੋਇਆ ਜਦੋਂ ਦੋਸਾਂਝ ਨੇ ਸਰਦਾਰ ਜੀ ਥ੍ਰੀ ਦਾ ਟ੍ਰੇਲਰ ਸਾਂਝਾ ਕੀਤਾ, ਜੋ ਸਤਾਈ ਜੂਨ ਨੂੰ ਸਿਰਫ ਵਿਦੇਸ਼ਾਂ ਵਿੱਚ ਰਿਲੀਜ਼ ਹੋਈ ਹੈ। ਉਦੋਂ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਪੰਜਾਬੀ ਅਦਾਕਾਰ ਸੰਗੀਤਕਾਰ ਤੇ ਪਾਬੰਦੀ ਲਗਾਉਣ ਦੀ ਮੰਗ ਕੀਤੀ ਗਈ। ਬਾਰਡਰ ਦੋ ਦੇ ਨਿਰਮਾਤਾ ਨੂੰ ਭੇਜੇ ਗਏ ਪੱਤਰ ਵਿੱਚ ਸੰਸਥਾ ਨੇ ਕਿਹਾ ਹੈ ਕਿ ਉਹ ਫਿਲਮ ਦੇ ਵਿੱਚ ਦੋਸਾਂਝ ਦੀ ਕਾਸਟਿੰਗ ਤੋਂ ਬਹੁਤ ਨਿਰਾਸ਼ ਅਤੇ ਚਿੰਤਾ ਵਿੱਚ ਹਨ। ਪੱਤਰ ਵਿੱਚ ਲਿਖਿਆ ਗਿਆ ਹੈ ਕਿ ਇੱਕ ਅਜਿਹੇ ਕਲਾਕਾਰ ਨਾਲ ਸਹਿਯੋਗ ਕਰਨ ਦੀ ਚੋਣ ਕਰਕੇ ਜਿਸ ਨੇ ਚੱਲ ਰਹੇ ਤਣਾਅ ਤੇ ਕੌਮੀ ਭਾਵਨਾ ਨੂੰ ਬੇਝਿਜਕ ਨਜ਼ਰਅੰਦਾਜ਼ ਕੀਤਾ ਹੈ, ਤੁਹਾਡੇ ਪ੍ਰੋਡਕਸ਼ਨ ਨੇ ਦੇਸ਼ ਨਾਲ ਇਕਜੁੱਟਤਾ ਵਿੱਚ ਭਾਰਤੀ ਫਿਲਮ ਉਦਯੋਗ ਵੱਲੋਂ ਲਏ ਗਏ ਸਟੈਂਡ ਨੂੰ ਸਿੱਧੇ ਤੌਰ ਤੇ ਕਮਜ਼ੋਰ ਕੀਤਾ ਹੈ। ਜੇਪੀ ਫਿਲਮਜ਼ ਅਤੇ ਟੀ ਸੀਰੀਜ਼ ਵੱਲੋਂ ਨਿਰਮਿਤ ਬਾਰਡਰ ਦੋ ਫਿਲਮ ਨਿਰਮਾਤਾ ਜੇਪੀ ਦੱਤਾ ਦੀ ਉੱਨੀ ਸੌ ਸਤਾਨਵੇਂ ਦੀ ਫਿਲਮ ਦਾ ਸੀਕਵਲ ਹੈ। ਦੋਸਾਂਝ ਪਿਛਲੇ ਸਾਲ ਸਤੰਬਰ ਵਿੱਚ ਇਸ ਪ੍ਰੋਜੈਕਟ ਵਿੱਚ ਸ਼ਾਮਲ ਹੋਇਆ ਸੀ ਅਤੇ ਸੰਨੀ ਦਿਓਲ, ਵਰੁਣ ਧਵਨ, ਅਹਾਨ ਸ਼ੈਟੀ ਵੀ ਇਸ ਫਿਲਮ ਦੇ ਕਲਾਕਾਰ ਹਨ। ਇਹ ਸੰਸਥਾ ਉਦਯੋਗ ਦੇ ਕਾਮਿਆਂ ਅਤੇ ਤਕਨੀਸ਼ੀਅਨਾਂ ਦੇ ਬੱਤੀ ਵੱਖ-ਵੱਖ ਕਾਰੀਗਰਾਂ ਦੀ ਮੂਲ ਸੰਸਥਾ ਹੈ, ਜਿਸ ਦੇ ਪੰਜ ਲੱਖ ਤੋਂ ਵੱਧ ਮੈਂਬਰ ਹਨ। ਸੰਸਥਾ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਰੂਪ ਵਿੱਚ ਜਾਂ ਕਿਸੇ ਵੀ ਪਲੇਟਫਾਰਮ ਤੇ ਪਾਕਿਸਤਾਨੀ ਕਲਾਕਾਰਾਂ ਦਾ ਕਿਸੇ ਵੀ ਸਹਿਯੋਗ ਸਾਂਝੇਦਾਰੀ ਨੂੰ ਸਵੀਕਾਰ ਜਾਂ ਬਰਦਾਸ਼ਤ ਨਹੀਂ ਕਰਨਗੇ। ਅਜਿਹੇ ਕੰਮ ਸਾਡੀਆਂ ਹਥਿਆਰਬੰਦ ਸੈਨਾਵਾਂ ਅਤੇ ਨਾਗਰਿਕਾਂ ਦੁਆਰਾ ਕੀਤੀਆਂ ਗਈਆਂ ਕੁਰਬਾਨੀਆਂ ਦਾ ਅਪਮਾਨ ਹੈ, ਜੋ ਸਰਹੱਦ ਪਾਰ ਦੀਆਂ ਦੁਸ਼ਮਣੀਆਂ ਅਤੇ ਅੱਤਵਾਦ ਦੇ ਨਤੀਜਿਆਂ ਦਾ ਸਾਹਮਣਾ ਕਰ ਰਹੇ ਹਨ। ਅਦਾਕਾਰਾ ਤੇ ਮਾਡਲ ਸ਼ੇਫਾਲੀ ਜਰੀਵਾਲਾ ਦਾ ਮੁੰਬਈ ਵਿੱਚ ਦੇਹਾਂਤ ਹੋ ਗਿਆ। ਉਹ ਬਤਾਲੀ ਸਾਲ ਦੀ ਸੀ। ਸ਼ੁਰੂਆਤੀ ਰਿਪੋਰਟਾਂ ਵਿੱਚ ਕਿਹਾ ਗਿਆ ਹੈ ਕਿ ਉਸ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਪੈਣਾ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਸ਼ੇਫਾਲੀ ਨੂੰ ਉਸ ਦੇ ਪਤੀ ਅਤੇ ਅਦਾਕਾਰ ਪਰਾਗ ਤਿਆਗੀ ਅਤੇ ਤਿੰਨ ਹੋਰ ਦੁਆਰਾ ਮੁੰਬਈ ਦੇ ਬੈਲੇਵਿਊ ਮਲਟੀ ਸਪੈਸ਼ਲਿਸਟੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਸ਼ੇਫਾਲੀ ਜਰੀਵਾਲਾ ਦੋ ਹਜ਼ਾਰ ਦੇ ਦਹਾਕੇ ਵਿੱਚ ਇੱਕ ਰੀਮਿਕਸ ਵੀਡੀਓ ਨਾਲ ਪ੍ਰਸਿੱਧ ਹੋਈ ਸੀ, ਜਿਸ ਕਾਰਨ ਉਸ ਨੂੰ ਕਾਂਟਾ ਲਗਾ ਗਰਲ ਦਾ ਉਪਨਾਮ ਵੀ ਮਿਲਿਆ। ਬਾਅਦ ਵਿੱਚ ਉਸਨੇ ਸਲਮਾਨ ਖਾਨ ਦੀ ਫਿਲਮ ਮੁਝਸੇ ਸ਼ਾਦੀ ਕਰੋ ਵਿੱਚ ਵੀ ਕੰਮ ਕੀਤਾ। ਇਸ ਦੇ ਨਾਲ ਹੀ ਉਸਨੇ ਨੱਚ ਬੱਲੀਏ, ਬਿੱਗ ਬੌਸ ਤੇਰਾਂ ਵਰਗੇ ਰਿਐਲਿਟੀ ਸ਼ੋਅ ਦਾ ਵੀ ਹਿੱਸਾ ਰਹੀ ਹੈ।
ਇਸ ਮੌਕੇ ਤੇ ਵੱਖ-ਵੱਖ ਫਿਲਮੀ ਹਸਤੀਆਂ ਨੇ ਸ਼ੇਫਾਲੀ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਮਨ ਬਹੁਤ ਦੁਖੀ ਹੈ, ਹੈਰਾਨ ਅਤੇ ਦਿਲ ਭਾਰੀ ਮਹਿਸੂਸ ਕਰ ਰਿਹਾ ਹੈ। ਸਾਡੀ ਪਿਆਰੀ ਸਟਾਰ ਅਤੇ ਪਿਆਰੀ ਦੋਸਤ ਸ਼ੇਫਾਲੀ ਜਰੀਵਾਲਾ ਸਾਨੂੰ ਛੱਡ ਕੇ ਚਲੀ ਗਈ। ਵੱਖ-ਵੱਖ ਫਿਲਮੀ ਹਸਤੀਆਂ ਦਾ ਕਹਿਣਾ ਹੈ ਕਿ ਸ਼ੇਫਾਲੀ ਜਰੀਵਾਲਾ ਨੇ ਜਿੰਨੇ ਵੀ ਗੀਤ ਗਾਏ ਹਨ, ਬਹੁਤ ਵਧੀਆ ਗਾਏ ਹਨ। ਉਹਨਾਂ ਦੀ ਗਾਇਕੀ ਨੂੰ ਪਸੰਦ ਕੀਤਾ ਗਿਆ ਹੈ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਅਦਾਕਾਰੀ ਕੀਤੀ ਹੈ ਤੇ ਉਸ ਨੂੰ ਵੀ ਪਸੰਦ ਕੀਤਾ ਗਿਆ ਹੈ। ਮਸ਼ਹੂਰ ਅਦਾਕਾਰਾ ਪਦਮਨੀ ਕੋਲਾਪੁਰੀ ਸੋਨੀ ਇੰਟਰਟੇਨਮੈਂਟ ਟੈਲੀਵਿਜ਼ਨ ਦੀ ਇਤਿਹਾਸਕ ਗਾਥਾ ਚੱਕਰਵਰਤੀ ਸਮਰਾਟ ਪ੍ਰਿਥਵੀਰਾਜ ਚੌਹਾਨ ਵਿੱਚ ਰਾਜਮਾਤਾ ਦੇ ਰੂਪ ਵਿੱਚ ਦਰਸ਼ਕਾਂ ਦੇ ਸਾਹਮਣੇ ਪੇਸ਼ ਹੋ ਰਹੀ ਹੈ। ਇਸ ਪਾਤਰ ਨੂੰ ਜੀਵਨ ਵਿੱਚ ਲਿਆਉਣ ਲਈ ਪਦਮਨੀ ਨੇ ਕਾਫੀ ਖੋਜ ਕੀਤੀ ਅਤੇ ਆਪਣੇ ਆਪ ਨੂੰ ਉਸ ਸਮੇਂ ਦੀ ਇਤਿਹਾਸਕ ਅਤੇ ਭਾਵਨਾਤਮਕ ਭਾਵਨਾ ਵਿੱਚ ਪੂਰੀ ਤਰ੍ਹਾਂ ਲੀਨ ਕਰ ਲਿਆ। ਪਦਮਨੀ ਕੋਲਾਪੁਰੀ ਨੇ ਰਾਣੀ, ਮਾਂ ਅਤੇ ਰਣਨੀਤੀਕਾਰ ਦੀ ਗੁੰਝਲਦਾਰ ਤਸਵੀਰ ਨੂੰ ਸਮਝਣ ਲਈ ਪ੍ਰਾਚੀਨ ਗ੍ਰੰਥਾਂ, ਲੋਕ ਕਹਾਣੀਆਂ ਅਤੇ ਬਹੁਤ ਸਾਰੀਆਂ ਲਿਖਤਾਂ ਦਾ ਅਧਿਐਨ ਕੀਤਾ ਹੈ, ਜੋ ਪ੍ਰਿਥਵੀਰਾਜ ਚੌਹਾਨ ਦੀ ਵਿਰਾਸਤ ਨੂੰ ਆਕਾਰ ਦੇਣ ਦੇ ਵਿੱਚ ਇੱਕ ਮੁੱਖ ਥੰਮ੍ਹ ਸੀ। ਆਪਣੇ ਕਿਰਦਾਰ ਬਾਰੇ ਬੋਲਦਿਆਂ ਪਦਮਨੀ ਕੋਲਾਪੁਰੀ ਦਾ ਕਹਿਣਾ ਹੈ ਕਿ ਚੱਕਰਵਰਤੀ ਸਮਰਾਟ ਪ੍ਰਿਥਵੀਰਾਜ ਚੌਹਾਨ ਵਿੱਚ ਰਾਜਮਾਤਾ ਦਾ ਕਿਰਦਾਰ ਨਿਭਾਉਣਾ ਮੇਰੇ ਕੈਰੀਅਰ ਦਾ ਸਭ ਤੋਂ ਅਰਥਪੂਰਨ ਅਨੁਭਵਾਂ ਵਿੱਚੋਂ ਇੱਕ ਹੈ। ਉਹ ਸਿਰਫ ਇੱਕ ਇਤਿਹਾਸਕ ਕਿਰਦਾਰ ਨਹੀਂ, ਉਹ ਇੱਕ ਮਾਂ, ਇੱਕ ਸਲਾਹਕਾਰ ਅਤੇ ਭਾਰਤ ਦੇ ਮਹਾਨ ਯੋਧਿਆਂ ਵਿੱਚੋਂ ਇੱਕ ਦੇ ਪਿੱਛੇ ਇੱਕ ਮਜ਼ਬੂਤ ਔਰਤ ਹੈ। ਮੈਂ ਉਸ ਨੂੰ ਸਮਝਣ ਲਈ ਸਿਰਫ ਸਕ੍ਰਿਪਟ ਤੇ ਭਰੋਸਾ ਨਹੀਂ ਕੀਤਾ, ਮੈਂ ਇਤਿਹਾਸਕ ਦਸਤਾਵੇਜ਼ ਪੜ੍ਹੇ, ਲੋਕ ਕਹਾਣੀਆਂ ਸੁਣੀਆਂ, ਖੋਜ ਲੇਖ ਪੜ੍ਹੇ ਅਤੇ ਇੱਥੋਂ ਤੱਕ ਕਿ ਖੇਤਰੀ ਦਸਤਾਵੇਜ਼ੀ ਫਿਲਮਾਂ ਵੀ ਦੇਖੀਆਂ ਤਾਂ ਜੋ ਇਹ ਪਤਾ ਲੱਗ ਸਕੇ ਕਿ ਉਹ ਕਿਵੇਂ ਵਿਵਹਾਰ ਕਰ ਰਹੀ ਹੋਵੇਗੀ। ਦਿਲਚਸਪ ਗੱਲ ਇਹ ਹੈ ਕਿ ਹੁਣ ਮੇਰਾ ਫੋਨ ਸਿਰਫ ਪ੍ਰਿਥਵੀ ਰਾਜ ਅਤੇ ਉਸ ਯੁੱਗ ਨਾਲ ਸੰਬੰਧਿਤ ਸਮੱਗਰੀ ਦਾ ਸੁਝਾਅ ਦਿੰਦਾ ਹੈ, ਕਿਉਂਕਿ ਮੈਂ ਉਸ ਸਮੇਂ ਬਹੁਤ ਖੋਜ ਕੀਤੀ। ਉਸ ਦੇ ਅੰਦਰ ਦੀ ਚੁੱਪ ਸ਼ਕਤੀ ਮੈਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਭਾਵੇਂ ਉਹ ਜੰਗ ਦਾ ਮੈਦਾਨ ਹੋਵੇ, ਪਰ ਉਸ ਦੀ ਭੂਮਿਕਾ ਵੀ ਉਨੀ ਹੀ ਮਹੱਤਵਪੂਰਨ ਸੀ। ਇੱਕ ਮਾਂ ਹੋਣ ਦੇ ਨਾਤੇ ਮੈਂ ਉਸ ਦੇ ਭਾਵਨਾਤਮਕ ਸੰਘਰਸ਼ ਨੂੰ ਸਮਝ ਸਕਦੀ ਹਾਂ। ਮੁਸ਼ਕਲ ਸਮਿਆਂ ਵਿੱਚ ਆਪਣੇ ਆਪ ਨੂੰ ਸ਼ਾਂਤ ਰੱਖਣਾ ਕਿੰਨਾ ਚੁਣੌਤੀਪੂਰਨ ਹੋਣਾ ਚਾਹੀਦਾ ਹੈ। ਇਸ ਭੂਮਿਕਾ ਨੂੰ ਨਿਭਾਉਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਹਰ ਹਾਵ-ਭਾਵ ਅਤੇ ਹਰ ਪਲ ਉਸ ਦੀ ਯਾਤਰਾ ਦੀ ਸੱਚਾਈ ਨੂੰ ਦਰਸਾਉਂਦਾ ਹੋਵੇ। ਬਾਲੀਵੁੱਡ ਅਦਾਕਾਰ ਅਜੇ ਦੇਵਗਨ ਅਤੇ ਮ੍ਰਿਣਾਲ ਠਾਕੁਰ ਦੀ ਫਿਲਮ ਸਨ ਆਫ ਸਰਦਾਰ ਦੋ ਪੱਚੀ ਜੁਲਾਈ ਨੂੰ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ। ਵਿਜੇ ਕੁਮਾਰ ਅਰੋੜਾ ਦੀ ਇਹ ਫਿਲਮ ਦੋ ਹਜ਼ਾਰ ਬਾਰਾਂ ਵਿੱਚ ਰਿਲੀਜ਼ ਹੋਈ ਸਨ ਆਫ ਸਰਦਾਰ ਦਾ ਅਗਲਾ ਹਿੱਸਾ ਹੈ। ਇਸ ਤੋਂ ਪਹਿਲਾਂ ਅਜੇ ਦੇਵਗਨ ਨੇ ਫਿਲਮ ਆਜ਼ਾਦ ਵਿੱਚ ਕੰਮ ਕੀਤਾ ਸੀ, ਜੋ ਇਸ ਸਾਲ ਦੇ ਸ਼ੁਰੂ ਵਿੱਚ ਰਿਲੀਜ਼ ਹੋਈ ਸੀ।
ਅਜੇ ਨੇ ਆਪਣੇ ਇੰਸਟਾਗ੍ਰਾਮ ਖਾਤੇ ਤੇ ਸਨ ਆਫ ਸਰਦਾਰ ਦੋ ਦੇ ਪੱਚੀ ਜੁਲਾਈ ਨੂੰ ਰਿਲੀਜ਼ ਹੋਣ ਦੀ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਅਜੇ ਦੇਵਗਨ ਨੇ ਇਸ ਫਿਲਮ ਦਾ ਪੋਸਟਰ ਵੀ ਸਾਂਝਾ ਕੀਤਾ। ਇਸ ਫਿਲਮ ਦਾ ਨਿਰਮਾਣ ਅਜੇ ਦੇਵਗਨ, ਜੋਤੀ ਦੇਸ਼ਪਾਂਡੇ, ਐਨ ਆਰ ਪਚੀਸੀਆ ਤੇ ਪ੍ਰਵੀਨ ਤਲਰੇਜਾ ਵੱਲੋਂ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਅਜੇ ਦੇਵਗਨ ਦੇ ਨਾਲ ਵਿੰਦੂ ਦਾਰਾ ਸਿੰਘ ਵੀ ਹੈ। ਸਨ ਆਫ ਸਰਦਾਰ ਦਾ ਨਿਰਦੇਸ਼ਨ ਅਸ਼ਵਨੀ ਧੀਰ ਵੱਲੋਂ ਕੀਤਾ ਗਿਆ ਸੀ। ਇਸ ਫਿਲਮ ਦੇ ਵਿੱਚ ਅਜੇ ਦੇਵਗਨ, ਮੁਕੁਲ ਦੇਵ ਅਤੇ ਸੰਜੇ ਦੱਤ, ਸੋਨਾਕਸ਼ੀ ਸਿਨਹਾ ਨੇ ਕੰਮ ਕੀਤਾ ਸੀ। ਇਹ ਫਿਲਮ ਜਸਵਿੰਦਰ ਜੱਸੀ ਸਿੰਘ ਰੰਧਾਵਾ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਅਜੇ ਦੇਵਗਨ ਦਾ ਕਿਰਦਾਰ ਹੈ, ਜੋ ਆਪਣੀ ਜੱਦੀ ਜਾਇਦਾਦ ਵੇਚਣ ਲਈ ਲੰਡਨ ਤੋਂ ਪੰਜਾਬ ਵਿਚਲੇ ਆਪਣੇ ਪਿੰਡ ਪਰਤਦਾ ਹੈ। ਇਹ ਫਿਲਮ ਬਾਕਸ ਆਫਿਸ ਤੇ ਹਿੱਟ ਸਾਬਤ ਹੋਈ ਸੀ। ਅਜੇ ਦੇਵਗਨ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੀ ਇਹ ਫਿਲਮ ਸਨ ਆਫ ਸਰਦਾਰ ਦੋ ਬਹੁਤ ਵਧੀਆ ਬਣੀ ਹੈ। ਇਸ ਫਿਲਮ ਦੀ ਕਹਾਣੀ ਐਕਸ਼ਨ ਭਰਪੂਰ ਪਰਿਵਾਰਕ ਡਰਾਮਾ ਹੈ। ਇਸ ਫਿਲਮ ਨੂੰ ਦੇਖ ਕੇ ਇਸ ਤਰ੍ਹਾਂ ਮਹਿਸੂਸ ਹੋਵੇਗਾ ਕਿ ਜਿਵੇਂ ਸਾਡੇ ਘਰਾਂ ਦੀ ਕਹਾਣੀ ਹੈ। ਇਸ ਫਿਲਮ ਦੇ ਤਕਨੀਕੀ ਪੱਖ ਬਹੁਤ ਜ਼ਬਰਦਸਤ ਹਨ। ਬਾਲੀਵੁੱਡ ਦੇ ਵਿੱਚ ਨਵੇਂ ਟੈਲੈਂਟ ਦੀ ਕੋਈ ਘਾਟ ਨਹੀਂ ਹੈ। ਜਦੋਂ ਆਪਣੇ ਫੈਨਸ ਦਾ ਦਿਲ ਜਿੱਤਣ ਦੀ ਗੱਲ ਆਉਂਦੀ ਹੈ ਤਾਂ ਕੁਝ ਹੀ ਫੈਨ ਦੇ ਵਿਚਕਾਰ ਜਗ੍ਹਾ ਬਣਾ ਪਾਉਂਦੇ ਹਨ। ਇਹਨਾਂ ਵਿੱਚੋਂ ਇੱਕ ਐਕਟਰ ਗਿਰੀਸ਼ ਕੁਮਾਰ ਹੈ, ਜੋ ਬਾਲੀਵੁੱਡ ਵਿੱਚ ਦੋ ਹਜ਼ਾਰ ਦਸ ਵਿੱਚ ਐਂਟਰੀ ਕਰ ਚੁੱਕਾ ਹੈ। ਇਸੇ ਦੌਰਾਨ ਰਣਵੀਰ ਸਿੰਘ, ਆਯੁਸ਼ਮਾਨ ਖੁਰਾਨਾ, ਪਰਿਨੀਤੀ ਚੋਪੜਾ, ਆਲੀਆ ਭੱਟ, ਵਰੁਣ ਧਵਨ, ਕ੍ਰਿਤੀ ਸੈਨਨ ਅਤੇ ਸਿਧਾਰਥ ਮਲਹੋਤਰਾ ਨੇ ਵੀ ਬਾਲੀਵੁੱਡ ਵਿੱਚ ਆਪਣਾ ਕਦਮ ਰੱਖਿਆ ਸੀ ਅਤੇ ਫੈਨਸ ਦੇ ਦਿਲਾਂ ਤੇ ਛਾ ਗਏ। ਜਦੋਂ ਕਿ ਗਿਰੀਸ਼ ਕੁਮਾਰ ਦਾ ਬਾਲੀਵੁੱਡ ਡੈਬਿਊ ਸਫਲ ਰਿਹਾ। ਹਾਲਾਂਕਿ ਉਹ ਕੁਝ ਸਮੇਂ ਦੇ ਬਾਅਦ ਐਕਟਿੰਗ ਛੱਡ ਕੇ ਬਾਲੀਵੁੱਡ ਤੋਂ ਦੂਰ ਹੋ ਗਿਆ। ਗਿਰੀਸ਼ ਕੁਮਾਰ ਨੇ ਦੋ ਹਜ਼ਾਰ ਤੇਰਾਂ ਵਿੱਚ ਆਈ ਰੋਮਾਂਟਿਕ ਡਰਾਮਾ ਰਮਈਆ ਵਸਾਵਈਆ ਵਿੱਚ ਐਕਟਿੰਗ ਡੈਬਿਊ ਕੀਤਾ, ਜਿਸ ਨੂੰ ਪ੍ਰਭੂ ਦੇਵਾ ਨੇ ਡਾਇਰੈਕਟ ਕੀਤਾ ਸੀ। ਗਿਰੀਸ਼ ਜ਼ਿਆਦਾ ਸਮੇਂ ਤੱਕ ਇੰਡਸਟਰੀ ਵਿੱਚ ਆਪਣੀ ਪਹਿਚਾਣ ਨਹੀਂ ਕਾਇਮ ਕਰ ਸਕਿਆ, ਜਦਕਿ ਰਮਈਆ ਵਸਾਵਈਆ ਦੇ ਗਾਣੇ ਅਤੇ ਗਿਰੀਸ਼ ਕੁਮਾਰ ਦੀ ਰਾਮ ਦੇ ਕਿਰਦਾਰ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਫਿਲਮ ਨੇ ਬਾਕਸ ਆਫਿਸ ਤੇ ਕਮਾਈ ਤਾਂ ਕੀਤੀ, ਇਸ ਦੇ ਨਾਲ ਹੀ ਬੈਸਟ ਡੈਬਿਊ ਦਾ ਗਿਰੀਸ਼ ਕੁਮਾਰ ਨੂੰ ਨੋਮੀਨੇਸ਼ਨ ਵੀ ਪ੍ਰਾਪਤ ਹੋਇਆ ਹੈ। ਗਿਰੀਸ਼ ਕੁਮਾਰ ਦੇ ਪਿਤਾ ਪ੍ਰਸਿੱਧ ਨਿਰਮਾਤਾ ਕੁਮਾਰ ਐਸ ਤੌਰਾਨੀ ਹਨ। ਉਹ ਰਮੇਸ਼ ਐਸ ਤੌਰਾਨੀ ਦੇ ਭਤੀਜੇ ਹਨ। ਤੌਰਾਨੀ ਬ੍ਰਦਰਜ਼ ਟਿਪਸ ਐਂਟਰਟੇਨਮੈਂਟ ਦੇ ਲਈ ਜਾਣੇ ਜਾਂਦੇ ਹਨ, ਜਿਨ੍ਹਾਂ ਦਾ ਬਾਲੀਵੁੱਡ ਦੇ ਵਿੱਚ ਕਾਫੀ ਵੱਡਾ ਨਾਂ ਹੈ। ਫਿਰ ਗਿਰੀਸ਼ ਕੁਮਾਰ ਨੇ ਆਪਣੇ ਪਿਤਾ ਦੇ ਨਾਲ ਮਿਲ ਕੇ ਟਿਪਸ ਦੇ ਇੰਪਾਇਰ ਨੂੰ ਵਧਾਉਣ ਦਾ ਫੈਸਲਾ ਕੀਤਾ। ਅੱਜ ਉਹ ਟਿਪਸ ਇੰਡਸਟਰੀ ਦੇ ਮੁੱਖ ਆਪਰੇਟਿੰਗ ਅਫਸਰ ਹੈ। ਇਸ ਕੰਪਨੀ ਦੀ ਮਾਰਕੀਟ ਵੈਲਿਊ ਅੱਠ ਹਜ਼ਾਰ ਪੰਜ ਸੌ ਤੇਤੀ ਕਰੋੜ ਰੁਪਏ ਦੀ ਹੈ, ਜਦੋਂ ਕਿ ਦੋ ਹਜ਼ਾਰ ਇੱਕ ਸੌ ਚੌਂਹਠ ਕਰੋੜ ਗਿਰੀਸ਼ ਕੁਮਾਰ ਖੁਦ ਦੀ ਪਰਸਨਲ ਵੈਲਥ ਹੈ।
ਇਸ ਦੇ ਨਾਲ ਹੀ ਨੈਟਵਰਥ ਦੇ ਮਾਮਲੇ ਵਿੱਚ ਰਣਵੀਰ ਕਪੂਰ ਚਾਰ ਸੌ ਕਰੋੜ, ਰਣਵੀਰ ਸਿੰਘ ਦੋ ਸੌ ਪੰਤਾਲੀ ਕਰੋੜ, ਵਰੁਣ ਧਵਨ ਤਿੰਨ ਸੌ ਅੱਸੀ ਕਰੋੜ ਤੋਂ ਅੱਗੇ ਹੈ। ਹਾਲਾਂਕਿ ਹੈਰਾਨੀ ਦੀ ਗੱਲ ਹੈ ਕਿ ਸੁਪਰਸਟਾਰ ਆਮੀਰ ਖਾਨ ਤੋਂ ਵੀ ਗਿਰੀਸ਼ ਕੁਮਾਰ ਅੱਗੇ ਹਨ, ਜਿਨ੍ਹਾਂ ਦੀ ਜਾਇਦਾਦ ਉੱਨੀ ਸੌ ਕਰੋੜ ਹੈ। ਵਿਦਿਆ ਬਾਲਨ ਬਹੁਤ ਵਧੀਆ ਅਭਿਨੇਤਰੀ ਹੈ। ਵਿਦਿਆ ਬਾਲਨ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਅਭਿਨੇਤਾ, ਨਿਰਮਾਤਾ, ਨਿਰਦੇਸ਼ਕ ਰਿਤੇਸ਼ ਦੇਸ਼ਮੁਖ ਪਿਛਲੇ ਕਾਫੀ ਸਮੇਂ ਤੋਂ ਫਿਲਮ ਰਾਜਾ ਸ਼ਿਵਾਜੀ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਇਹ ਨਾ ਸਿਰਫ ਉਸਦੇ ਲੀਡ ਰੋਲ ਦੀ ਹੈ, ਬਲਕਿ ਇਸ ਦੇ ਨਿਰਦੇਸ਼ਨ ਦੀ ਵੀ ਕਮਾਨ ਉਸਨੇ ਖੁਦ ਸੰਭਾਲੀ ਹੈ। ਇਸ ਫਿਲਮ ਨੂੰ ਲੈ ਕੇ ਇੱਕ ਨਵਾਂ ਅਪਡੇਟ ਸਾਹਮਣੇ ਆਇਆ ਹੈ। ਇਹ ਫਿਲਮ ਦੀ ਕਾਸਟ ਹੋਰ ਵੱਡੀ ਹੋ ਗਈ ਹੈ, ਜਦੋਂ ਰਿਤੇਸ਼ ਅਤੇ ਉਸ ਦੀ ਟੀਮ ਨੇ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਣ ਦੇ ਲਈ ਵਿਦਿਆ ਬਾਲਨ ਨੂੰ ਇਸ ਫਿਲਮ ਦੇ ਵਿੱਚ ਸ਼ਾਮਲ ਕੀਤਾ ਹੈ। ਵਿਦਿਆ ਬਾਲਨ ਅਜਿਹੀ ਅਦਾਕਾਰਾ ਹੈ ਜਿਸ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਵਿਦਿਆ ਦਾ ਕਹਿਣਾ ਹੈ ਕਿ ਉਹ ਇਸ ਪ੍ਰੋਜੈਕਟ ਰਾਜਾ ਸ਼ਿਵਾਜੀ ਦੇ ਨਾਲ ਜੁੜ ਕੇ ਬਹੁਤ ਵਧੀਆ ਮਹਿਸੂਸ ਕਰ ਰਹੇ ਹਨ। ਇਹ ਫਿਲਮ ਭਾਰਤ ਦੇ ਇਤਿਹਾਸ ਨੂੰ ਪੇਸ਼ ਕਰਨ ਵਾਲੀ ਵਧੀਆ ਫਿਲਮ ਹੈ। ਇਸ ਫਿਲਮ ਦੀ ਕਹਾਣੀ ਸੁਣ ਕੇ ਵਿਦਿਆ ਬਾਲਨ ਨੇ ਫੌਰਨ ਹਾਂ ਕਰ ਦਿੱਤੀ। ਸੂਤਰਾਂ ਦਾ ਕਹਿਣਾ ਹੈ ਕਿ ਵਿਦਿਆ ਨੇ ਇਸ ਫਿਲਮ ਦੇ ਲਈ ਆਪਣਾ ਲੁੱਕ ਟੈਸਟ ਪਹਿਲਾਂ ਹੀ ਕਰਵਾ ਲਿਆ ਸੀ। ਹੁਣ ਜਲਦ ਹੀ ਇਸ ਫਿਲਮ ਦੀ ਸ਼ੂਟਿੰਗ ਵਿੱਚ ਸ਼ਾਮਲ ਹੋਵੇਗੀ। ਵਿਦਿਆ ਬਾਲਨ ਦਾ ਕਹਿਣਾ ਹੈ ਕਿ ਮੈਂ ਇਸ ਪ੍ਰੋਜੈਕਟ ਦੇ ਨਾਲ ਜੁੜ ਕੇ ਬਹੁਤ ਮਾਣ ਮਹਿਸੂਸ ਕਰਦੀ ਹਾਂ। ਮੇਰਾ ਜੋ ਰੋਲ ਹੈ, ਬਹੁਤ ਵਧੀਆ ਹੈ। ਰਾਜਾ ਸ਼ਿਵਾਜੀ ਅਜਿਹੀ ਫਿਲਮ ਹੈ ਜੋ ਇਤਿਹਾਸ ਨੂੰ ਪੇਸ਼ ਕਰ ਰਹੀ ਹੈ। ਉੱਨੀ ਸੌ ਪਚਵੰਜਾ ਵਿੱਚ ਸ਼ੰਮੀ ਕਪੂਰ ਅਤੇ ਸ਼ਸ਼ੀਕਲਾ ਸਟਾਰਰ ਫਿਲਮ ਡਾਕੂ ਰਿਲੀਜ਼ ਹੋਈ ਸੀ। ਇਸ ਫਿਲਮ ਦੀ ਸ਼ੂਟਿੰਗ ਦੌਰਾਨ ਇੱਕ ਮਜ਼ੇਦਾਰ ਘਟਨਾ ਵੀ ਹੋਈ ਸੀ। ਇਹ ਸ਼ੰਮੀ ਕਪੂਰ ਦੇ ਸ਼ੁਰੂਆਤੀ ਕੈਰੀਅਰ ਦੀਆਂ ਫਿਲਮਾਂ ਵਿੱਚੋਂ ਇੱਕ ਸੀ। ਦੱਸਿਆ ਜਾ ਰਿਹਾ ਹੈ ਕਿ ਇੱਕ ਦਿਨ ਸ਼ੂਟਿੰਗ ਦੌਰਾਨ ਜਦੋਂ ਸ਼ੰਮੀ ਅਤੇ ਸ਼ਸ਼ੀਕਲਾ ਨੂੰ ਇੱਕ ਸੀਨ ਵਿੱਚ ਪਹਾੜੀ ਢਲਾਨ ਤੇ ਦੌੜਦੇ ਹੋਏ ਦਿਖਾਇਆ ਜਾਣਾ ਸੀ, ਤਾਂ ਫਿਲਮ ਦੇ ਨਿਰਦੇਸ਼ਕ ਨੇ ਉਹਨਾਂ ਨੂੰ ਕਿਹਾ ਕਿ ਉਹ ਜਿੰਨੇ ਜ਼ਿਆਦਾ ਦੌੜਨਗੇ, ਉਨਾ ਹੀ ਵਧੀਆ ਹੋਵੇਗਾ, ਲੇਕਿਨ ਉਹ ਬਾਰ-ਬਾਰ ਥੱਕ ਜਾਂਦੇ ਸਨ ਅਤੇ ਖੜ੍ਹੇ ਹੋ ਜਾਂਦੇ ਸਨ। ਨਿਰਦੇਸ਼ਕ ਵੀ ਇਸ ਗੱਲ ਤੋਂ ਕਾਫੀ ਨਾਰਾਜ਼ ਹੋ ਰਿਹਾ ਸੀ ਕਿ ਬਹੁਤ ਰੀਟੇਕ ਹੋ ਰਹੇ ਸਨ, ਬਾਰ-ਬਾਰ ਰੀਟੇਕ ਲਏ ਜਾ ਰਹੇ ਸਨ, ਜਿਸ ਵਿੱਚ ਦੋਵੇਂ ਕਲਾਕਾਰ ਲਗਾਤਾਰ ਥੱਕ ਰਹੇ ਸਨ। ਇਸ ਮੌਕੇ ਤੇ ਸ਼ੰਮੀ ਕਪੂਰ ਨੂੰ ਇੱਕ ਸ਼ਰਾਰਤ ਸੁੱਝੀ। ਉਹਨਾਂ ਨੇ ਸ਼ਸ਼ੀਕਲਾ ਨੂੰ ਕਿਹਾ ਕਿ ਚਲੋ ਅੱਜ ਕੈਮਰੇ ਨੂੰ ਹਰਾਉਂਦੇ ਹਾਂ। ਜਦੋਂ ਅਗਲਾ ਟੇਕ ਸ਼ੁਰੂ ਹੋਇਆ ਤਾਂ ਦੋਵੇਂ ਇੰਨੀ ਤੇਜ਼ੀ ਦੌੜੇ ਕਿ ਉਹ ਕੈਮਰਾ ਕਰੂ ਦੀਆਂ ਅੱਖਾਂ ਤੋਂ ਵੀ ਦੂਰ ਹੋ ਗਏ। ਕੈਮਰਾ ਆਪਰੇਟਰ ਵੀ ਉਹਨਾਂ ਦੇ ਨਾਲ ਦੌੜਨ ਲੱਗਾ ਅਤੇ ਉਹ ਕਾਫੀ ਲੰਬਾ ਦੌੜਦੇ ਰਹੇ। ਅਖੀਰ ਵਿੱਚ ਇਹ ਸੀਨ ਵਧੀਆ ਬਹੁਤ ਹੋਇਆ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ।
ਇਸੇ ਗੱਲ ਨੂੰ ਲੈ ਕੇ ਸ਼ਸ਼ੀਕਲਾ ਸ਼ੰਮੀ ਕਪੂਰ ਦੀ ਦੀਵਾਨੀ ਹੋ ਗਈ। ਸ਼ੰਮੀ ਕਪੂਰ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਜਦੋਂ ਅਸੀਂ ਫਿਲਮ ਦੀ ਸ਼ੂਟਿੰਗ ਕਰਦੇ ਹਾਂ ਤਾਂ ਸਾਨੂੰ ਨਿਰਦੇਸ਼ਨ ਦੀਆਂ ਹਦਾਇਤਾਂ ਦੀ ਪਾਲਣਾ ਕਰਨੀ ਹੁੰਦੀ ਹੈ, ਕਿਉਂਕਿ ਇਸ ਮੌਕੇ ਤੇ ਪੂਰਾ ਯੂਨਿਟ ਹੁੰਦਾ ਹੈ, ਕਾਫੀ ਖਰਚਾ ਹੁੰਦਾ ਹੈ। ਜਿੰਨੇ ਰੀਟੇਕ ਹੋਣਗੇ ਉਨਾ ਹੀ ਨਿਰਮਾਤਾ ਦਾ ਨੁਕਸਾਨ ਹੋਵੇਗਾ, ਜਿਸ ਕਰਕੇ ਮੈਨੂੰ ਇਹ ਫੁਰਨਾ ਫੁਰਿਆ ਅਤੇ ਇਹ ਮੇਰਾ ਫੁਰਨਾ ਕੰਮ ਆ ਗਿਆ, ਜਿਸ ਕਰਕੇ ਟਾਈਮ ਦੀ ਵੀ ਬਚਤ ਹੋਈ ਹੈ ਤੇ ਨਿਰਮਾਤਾ ਦਾ ਬਚਾਅ ਵੀ ਹੋ ਗਿਆ ਹੈ ਅਤੇ ਨਿਰਦੇਸ਼ਕ ਵੀ ਖੁਸ਼ ਰਹੇ। ਇਸੇ ਦਿਨ ਫਿਰ ਸੈੱਟ ਤੇ ਬਹੁਤ ਵੱਡੀ ਪਾਰਟੀ ਕੀਤੀ ਗਈ। ਭਾਰਤੀ ਕ੍ਰਿਕਟ ਟੀਮ ਦੇ ਸਾਬਕਾ ਕਪਤਾਨ ਅਤੇ ਦਿੱਗਜ ਖਿਡਾਰੀ ਸੌਰਵ ਗੰਗੂਲੀ ਦੀ ਬਾਇਓਪਿਕ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਚਰਚਾਵਾਂ ਤੇਜ਼ ਹਨ, ਕਿਉਂਕਿ ਇਸ ਬਾਇਓਪਿਕ ਨੂੰ ਬਣਾਉਣ ਦੇ ਲਈ ਕਿਸ ਕਲਾਕਾਰ ਨੂੰ ਲਿਆ ਜਾਣਾ ਹੈ, ਇਹ ਕਾਫੀ ਵੱਡਾ ਮੁੱਦਾ ਸੀ, ਜਿਸ ਕਰਕੇ ਇਹ ਫਿਲਮ ਕਾਫੀ ਸਮੇਂ ਤੋਂ ਬਣਦੀ ਆ ਰਹੀ ਹੈ। ਹੁਣ ਕਨਫਰਮ ਨਿਊਜ਼ ਸਾਹਮਣੇ ਆਈ ਹੈ ਕਿ ਗੰਗੂਲੀ ਦੀ ਬਾਇਓਪਿਕ ਵਿੱਚ ਰਾਜਕੁਮਾਰ ਰਾਓ ਮੁੱਖ ਭੂਮਿਕਾ ਦੇ ਵਿੱਚ ਦਿਖਾਈ ਦੇਵੇਗਾ। ਇਸ ਫਿਲਮ ਦੇ ਬਾਰੇ ਰਾਜਕੁਮਾਰ ਰਾਓ ਦਾ ਕਹਿਣਾ ਹੈ ਕਿ ਜਦੋਂ ਦਾਦਾ ਜਾਣੀ ਕਿ ਸੌਰਵ ਗੰਗੂਲੀ ਨੇ ਮੈਨੂੰ ਲਾਇਕ ਕੀਤਾ ਹੈ ਤਾਂ ਮੇਰੇ ਲਈ ਇਹ ਮਾਣ ਵਾਲੀ ਗੱਲ ਹੈ। ਮੈਂ ਹੁਣ ਇਹ ਭੂਮਿਕਾ ਬਹੁਤ ਵਧੀਆ ਢੰਗ ਨਾਲ ਨਿਭਾਵਾਂਗਾ। ਮੈਨੂੰ ਦਾਦਾ ਦਾ ਰੋਲ ਕਰਕੇ ਵਧੀਆ ਮਹਿਸੂਸ ਹੋ ਰਿਹਾ ਤੇ ਘਬਰਾਹਟ ਵੀ ਹੋ ਰਹੀ ਹੈ, ਕਿਉਂਕਿ ਉਹ ਇੱਕ ਬਹੁਤ ਵੱਡੇ ਖਿਡਾਰੀ ਹਨ। ਇਹ ਫਿਲਮ ਵੀ ਬਹੁਤ ਵੱਡੀ ਹੈ ਤੇ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ। ਰਾਜਕੁਮਾਰ ਰਾਓ ਨੂੰ ਪਿਛਲੇ ਫਿਲਮ ਭੂਲ ਚੁੱਕ ਮਾਫ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਵਾਮਿਕਾ ਗੱਬੀ ਸੀ। ਰਾਜਕੁਮਾਰ ਰਾਓ ਆਪਣੀ ਫਿਲਮ ਮਾਲਕ ਨੂੰ ਲੈ ਕੇ ਕਾਫੀ ਚਰਚਾ ਵਿੱਚ ਬਣਿਆ ਹੋਇਆ ਹੈ। ਇਹ ਫਿਲਮ ਗਿਆਰਾਂ ਜੁਲਾਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। Super hero drama Monkey Man ਵਿੱਚ ਜੌਨ ਅਬਰਾਹਿਮ ਨੂੰ ਸਾਈਨ ਕੀਤਾ ਗਿਆ ਹੈ। ਜੌਨ ਅਬਰਾਹਿਮ ਬਹੁਤ ਵਧੀਆ ਕਲਾਕਾਰ ਹੈ। ਪਿਛਲੇ ਦਿਨੀ ਉਸ ਨੂੰ ਦਾ ਡਿਪਲੋਮੈਟ ਵਿੱਚ ਦੇਖਿਆ ਗਿਆ ਸੀ। ਹੁਣ ਉਹ ਫਿਲਮ ਮੰਕੀ ਮੈਨ ਵਿੱਚ ਨਜ਼ਰ ਆਵੇਗਾ। ਇਸ ਫਿਲਮ ਦਾ ਨਿਰਦੇਸ਼ਨ ਅਭਿਸ਼ੇਕ ਸ਼ਰਮਾ ਕਰ ਰਿਹਾ ਹੈ। ਇਸ ਤੋਂ ਪਹਿਲਾਂ ਉਸਨੇ ਅਭਿਸ਼ੇਕ ਦੇ ਨਾਲ ਪਰਮਾਣੂ ਫਿਲਮ ਵਿੱਚ ਕੰਮ ਕੀਤਾ ਸੀ। ਇਹ ਫਿਲਮ ਇੱਕ ਹਾਈ ਐਕਸ਼ਨ ਅਤੇ ਸੁਪਰ ਹੀਰੋ ਡਰਾਮਾ ਹੈ, ਜਿਸ ਨੂੰ ਵੱਡੇ ਬਜਟ ਨਾਲ ਬਣਾਇਆ ਜਾ ਰਿਹਾ ਹੈ। ਇਸ ਫਿਲਮ ਦੇ ਨਿਰਮਾਤਾ ਮਹਾਵੀਰ ਜੈਨ ਹਨ। ਰਿਪੋਰਟਾਂ ਦਾ ਕਹਿਣਾ ਹੈ ਕਿ ਫਿਲਮ ਦੀ ਸਕ੍ਰਿਪਟ ਤਿਆਰ ਹੈ ਤੇ ਸ਼ੂਟਿੰਗ ਅਗਲੇ ਸਾਲ ਦੀ ਸ਼ੁਰੂਆਤ ਵਿੱਚ ਹੋਵੇਗੀ। ਇਹ ਫਿਲਮ ਅਭਿਸ਼ੇਕ ਸ਼ਰਮਾ ਦੀ ਲਿਖੀ ਗਈ ਕਿਤਾਬ ਮੰਕੀ ਮੈਨ ਤੇ ਆਧਾਰਿਤ ਹੈ, ਜੋ ਦੋ ਹਜ਼ਾਰ ਬਾਰਾਂ ਵਿੱਚ ਪ੍ਰਕਾਸ਼ਿਤ ਹੋਈ ਸੀ। ਕਿਤਾਬ ਦੇ ਵਿੱਚ ਦਿਖਾਇਆ ਗਿਆ ਹੈ ਕਿ ਮੰਕੀ ਮੈਨ ਹੁਣ ਵਾਪਸ ਆਇਆ ਹੈ। ਹਰ ਕੋਈ ਰਾਖਸ਼ ਨਹੀਂ, ਬਲਕਿ ਭਾਰਤ ਦਾ ਆਪਣਾ ਸੁਪਰ ਹੀਰੋ ਹੈ। ਇਸ ਦੇ ਇਲਾਵਾ ਜੌਨ ਅਬਰਾਹਿਮ ਜਲਦ ਹੀ ਨਿਰਦੇਸ਼ਕ ਰੋਹਿਤ ਸ਼ੈਟੀ ਦੀ ਅਗਲੀ ਫਿਲਮ ਵਿੱਚ ਵੀ ਨਜ਼ਰ ਆਵੇਗਾ। ਇਸ ਵਿੱਚ ਉਹ ਪੁਲਿਸ ਕਮਿਸ਼ਨਰ ਰਕੇਸ਼ ਮਾਰਿਆ ਦੇ ਕਿਰਦਾਰ ਵਿੱਚ ਦਿਖਾਈ ਦੇਵੇਗਾ।
ਇਸ ਦੇ ਨਾਲ ਹੀ ਉਹ ਹੋਰ ਵੀ ਕਈ ਫਿਲਮਾਂ ਕਰ ਰਿਹਾ ਹੈ। ਜੌਨ ਅਬਰਾਹਿਮ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਅਭਿਸ਼ੇਕ ਸ਼ਰਮਾ ਦੇ ਨਾਲ ਕੰਮ ਕਰ ਰਿਹਾ ਹਾਂ। ਇਹ ਫਿਲਮ ਮੰਕੀ ਮੈਨ ਬਹੁਤ ਵਧੀਆ ਹੈ। ਇਸ ਵਿੱਚ ਬਹੁਤ ਕੁਝ ਅਲੱਗ ਦੇਖਣ ਨੂੰ ਮਿਲੇਗਾ। ਅਭਿਸ਼ੇਕ ਬੱਚਨ ਆਪਣੀ ਫਿਲਮ ਕਾਲੀਧਰ ਲਾਪਤਾ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਇਸ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਹੈ। ਇਹ ਫਿਲਮ ਇੱਕ ਲਾਪਤਾ ਵਿਅਕਤੀ ਦੇ ਆਧਾਰਿਤ ਹੈ, ਜਿਸ ਦਾ ਨਾਮ ਕਾਲੀਧਰ ਹੈ। ਫਿਲਮ ਦੇ ਟ੍ਰੇਲਰ ਵਿੱਚ ਦਿਖਾਇਆ ਗਿਆ ਹੈ ਕਿ ਕਾਲੀਧਰ ਦੀ ਤਲਾਸ਼ ਕੀਤੀ ਜਾ ਰਹੀ ਹੈ ਤੇ ਕਾਲੀਧਰ ਖੁਸ਼ੀ ਦੀ ਤਲਾਸ਼ ਵਿੱਚ ਘਰੋਂ ਨਿਕਲ ਚੁੱਕਾ ਹੈ। ਉਸ ਦੀ ਖੋਜ ਦੇ ਲਈ ਕਾਫੀ ਕੁਝ ਕੀਤਾ ਜਾਂਦਾ ਹੈ। ਜਵਾਬ ਮਿਲਦਾ ਹੈ ਕਿ ਉਸ ਦੇ ਕੋਲ ਤਾਂ ਮੋਬਾਈਲ ਵੀ ਨਹੀਂ। ਲਾਪਤਾ ਕਾਲੀਧਾਰ ਨੂੰ ਇੱਕ ਨੰਨਾ ਦੋਸਤ ਮਿਲਦਾ ਹੈ ਅਤੇ ਉਹ ਉਸ ਦੇ ਨਾਲ ਨਵੇਂ ਸੁਪਨੇ ਦੇਖਦਾ ਹੈ। ਫਿਲਮ ਦਾ ਟ੍ਰੇਲਰ ਦੇਖ ਕੇ ਲੱਗਦਾ ਹੈ ਕਿ ਉਸ ਦੀ ਕਹਾਣੀ ਕਾਫੀ ਇਮੋਸ਼ਨਲ ਹੈ। ਅਭਿਸ਼ੇਕ ਬੱਚਨ ਨੇ ਇਸ ਫਿਲਮ ਦਾ ਟ੍ਰੇਲਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ ਹੈ ਅਤੇ ਲਿਖਿਆ ਹੈ ਕਿ ਕਦੇ-ਕਦੇ ਲਾਈਫ ਦੇ ਵਿੱਚ ਸੈਕੰਡ ਚਾਂਸ ਲੈਣੇ ਪੈਂਦੇ ਹਨ ਅਤੇ ਇਹੀ ਸਮਾਂ ਹੁੰਦਾ ਹੈ ਕਿ ਉਹ ਤੁਹਾਨੂੰ ਇੱਕ ਅਲੱਗ ਅਹਿਸਾਸ ਦਿਵਾਉਂਦਾ ਹੈ। ਇਹ ਫਿਲਮ ਚਾਰ ਜੁਲਾਈ ਨੂੰ O T T platform Zee five ਤੇ ਰਿਲੀਜ਼ ਹੋਵੇਗੀ। ਅਭਿਸ਼ੇਕ ਬੱਚਨ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਹੀ ਇਮੋਸ਼ਨਲ ਡਰਾਮਾ ਹੈ। ਇਸ ਫਿਲਮ ਦੇ ਵਿੱਚ ਮੇਰੇ ਨਾਲ ਇੱਕ ਨੰਨੇ ਕਲਾਕਾਰ ਨੇ ਬਹੁਤ ਵਧੀਆ ਐਕਟਿੰਗ ਕੀਤੀ ਹੈ। ਆਸ਼ਾ ਕਰਦਾ ਹਾਂ ਕਿ ਇਸ ਫਿਲਮ ਨੂੰ ਪਸੰਦ ਕੀਤਾ ਜਾਵੇਗਾ। ਨਿਊਯਾਰਕ ਤੋਂ ਬਲਵਿੰਦਰ ਪੌਰਾ ਦੀ ਖਬਰ ਅਨੁਸਾਰ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ the Parbandhak committee ਦੇ ਗੁਰੂ ਘਰਾਂ ਦੇ ਪ੍ਰਬੰਧਾਂ ਨੂੰ ਅਤੇ ਨਿਯਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਮੂਹ ਮੈਂਬਰਾਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਜਨਰਲ ਬਾਡੀ ਦੀ ਮੀਟਿੰਗ ਅਠਾਈ ਜੂਨ ਦਿਨ ਸ਼ਨੀਵਾਰ ਨੂੰ ਕੀਤੀ ਜਾਵੇਗੀ। ਮੀਟਿੰਗ ਦਾ ਟਾਈਮ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਤਿੰਨ ਵਜੇ ਤੱਕ ਹੋਵੇਗਾ। ਪ੍ਰਧਾਨ ਪਰਮਜੀਤ ਕਮਾਮ ਅਤੇ ਚੇਅਰਮੈਨ ਜਸਵਿੰਦਰ ਬਿੱਲਾ ਦੀ ਅਗਵਾਈ ਵਿੱਚ ਹੋਈ ਇਸ ਮੀਟਿੰਗ ਨੂੰ ਜੁਆਇੰਟ ਸਕੱਤਰ ਬਲਵਿੰਦਰ ਪੌਰਾ ਨੇ ਸੰਬੋਧਨ ਕਰਦਿਆਂ ਸਮੂਹ ਮੈਂਬਰਾਂ ਦੀ ਹਾਜ਼ਰੀ ਵਿੱਚ ਕਾਰਵਾਈ ਨੂੰ ਲਿਖਤੀ ਰੂਪ ਵੀ ਦਿੱਤਾ। ਪ੍ਰਬੰਧਕਾਂ ਵੱਲੋਂ ਇਸ ਪ੍ਰੈਸ ਨੋਟ ਰਾਹੀਂ ਸਮੂਹ ਸੰਗਤ ਅਤੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਭ ਨੇ ਇਸ ਮੀਟਿੰਗ ਵਿੱਚ ਭਾਗ ਲੈ ਕੇ ਗੁਰੂ ਘਰ ਦੀ ਬਿਹਤਰੀ ਲਈ ਸੁਝਾਅ ਤੇ ਵਿਚਾਰ ਸਾਂਝੇ ਕਰਕੇ ਜ਼ਰੂਰ ਹਿੱਸਾ ਲੈਣਾ ਜੀ।
ਦੇਸ਼ ਦੁਆਬਾ ਟੀ ਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।